ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੇਰੀ ਵੀਡੀਓ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹੈ ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਹਿਲ ਜੀ ਨੂੰ। ਮੈਂ ਵੀਡੀਓ ਬਣਾਉਣਾ ਨਹੀਂ ਸੀ ਚਾਹੁੰਦਾ, ਮੈਂ ਬਹੁਤ ਜ਼ਿਆਦਾ ਡਿਸਅਪਾਇੰਟਡ ਹਾਂ। ਮੈਂ ਥੋ ਥੋੜਾ ਜਿਹਾ ਮੈਨੂੰ ਦੋ ਤਿੰਨ ਦਿਨ ਹੋ ਗਏ, ਬੜਾ ਮੈਂ ਫਰਸਟ੍ਰੇਟ ਹਾਂ ਕਿ ਮੈਂ ਇਸ ਮੁੱਦੇ ਤੇ ਜੇ ਮੈਂ ਗੱਲ ਨਾ ਕੀਤੀ, ਮੈਂ ਤਾਂ ਵੀ ਪਛਤਾਵਾਂਗਾ। ਮੈਨੂੰ ਨਹੀਂ ਪਤਾ ਇਹ ਵੀਡੀਓ ਪਾਉਣ ਤੋਂ ਬਾਅਦ ਵੀ ਮੇਰੇ ਤੇ ਕੋਈ ਜਾਨਲੇਵਾ ਹਮਲਾ ਵੀ ਹੋ ਸਕਦਾ ਜਾਂ ਮੇਰੇ ਪਿੱਛੇ ਕੋਈ ਬੰਦੇ ਵੀ ਲੱਗ ਸਕਦੇ ਆ, ਪਰ ਮੈਨੂੰ ਕੋਈ ਇਸ ਗੱਲ ਦਾ ਉਹ ਨਹੀਂ ਹੈ। ਪਿਛਲੇ ਥੋੜੇ ਦਿਨਾਂ ਤੋਂ ਮੈਨੂੰ ਸਾਰੇ ਮੈਸੇਜ ਕਰ ਰਹੇ ਆ ਵੀ ਕੀ ਚੱਕਰ ਹੈ ਪ੍ਰਿੰਕਲ, ਕੀ ਰੋਲਾ ਬੈਂਸ ਵਾਲਾ, ਕੀ ਹੋਇਆ। ਅਸਲ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਵੱਲੋਂ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਮੈਨੂੰ ਬਹੁਤ ਬੁਰੇ ਤਰੀਕੇ ਨਾਲ ਬਲੈਕਮੇਲ ਕੀਤਾ ਜਾ ਰਿਹਾ। ਮੇਰੇ ਮਦਰ ਫਾਦਰ ਦੇ ਉੱਤੇ ਝੂਠੇ ਪਰਚੇ ਕਰਾਏ ਹੋਏ ਆ, ਜਿੰਦੀ ਮੈਨੂੰ ਐਫ ਆਈ ਆਰ ਜਿਹੜੇ ਬੀਜੇਪੀ ਦੇ ਸੀਨੀਅਰ ਲੀਡਰ ਨੇ ਗੁਰਦੇਵ ਸ਼ਰਮਾ ਦੇਬੀ ਜੀ, ਉਹਨਾਂ ਦੀ ਫੈਕਟਰੀ ਬੁਲਾ ਕੇ ਸਿਮਰਜੀਤ ਬੈਂਸ ਨੇ ਮੈਨੂੰ ਉਹ ਪਰਚਿਆਂ ਦੀ ਐਫ ਆਈ ਆਰ ਦਿੱਤੀ, ਜਿੰਦੇ ਮੇਰੇ ਕੋਲ ਸਬੂਤ ਨੇ ਪੁਖਤਾ। ਗੁਰਦੇਵ ਸ਼ਰਮਾ ਦੇਬੀ ਜੀ ਅੱਜ ਮੇਰੇ ਘਰੇ ਆਏ ਸੀ ਸਵੇਰੇ। ਮੈਂ ਬਹੁਤ ਦੇਖੋ, ਮੈਂ ਜੇ ਉਹ ਮੇਰੇ ਘਰੇ ਆਏ, ਮੈਂ ਉਹਨਾਂ ਦੀ ਇੱਜ਼ਤ ਕਰਦਾ। ਮੈਨੂੰ ਕਹਿ ਕੇ ਗਏ ਕਿ ਮੈਂ ਤੇਰੇ ਨਾਲ ਖੜਾ ਠੋਕ ਕੇ, ਜਿੱਥੇ ਮਰਜ਼ੀ ਕੋਰਟ 'ਚ ਕਹਿਣਾ ਪਵੇ, ਜਿੱਥੇ ਮਰਜ਼ੀ ਕਹਿਣਾ ਪਵੇ, ਮੈਂ ਠੋਕ ਕੇ ਕਹੂੰਗਾ ਵੀ ਇਹ ਸਿਮਰਜੀਤ ਬੈਂਸ ਗੱਦਾਰ ਹੈ ਤੇ ਇਹ ਬਲੈਕਮੇਲਿੰਗ ਕਰ ਰਿਹਾ। ਕਮਲਜੀਤ ਸਿੰਘ ਕੜਵਲ ਸਾਹਿਬ ਦੇ ਥਰੂ ਇਹ ਮੈਨੂੰ ਐਫ ਆਈ ਆਰ ਦੀਆਂ ਕਾਪੀਆਂ ਆਈਆਂ। ਕੜਵਲ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਨੇ ਵੀ ਅੱਜ ਕਿਸੇ ਥਰੂ ਮੈਨੂੰ ਮੈਸੇਜ ਲਵਾਇਆ ਕਿ ਮੈਂ ਵੀ ਪ੍ਰਿੰਕਲ ਤੇਰੇ ਨਾਲ ਖੜਾ, ਜਿਹੜੀ ਇਹ ਸਿਮਰਜੀਤ ਬੈਂਸ ਨੇ ਇਹ ਧਮਕੀਆਂ ਦੇ ਰਿਹਾ ਤੇ ਬਲੈਕਮੇਲਿੰਗ ਕਰ ਰਿਹਾ, ਉਹਦੇ ਵਿੱਚ ਮੈਂ ਵੀ ਆਈ ਵਿਟਨੈਸ ਬਣਾਂਗਾ ਮੈਂ ਵੀ, ਕਿਉਂਕਿ ਮੈਂ ਉਹਨਾਂ ਨੂੰ ਡਾਇਰੈਕਟ ਹੁਣ ਮੈਂ ਉਹਨਾਂ ਨਾਲ ਗੱਲ ਨਹੀਂ ਕਰਦਾ, ਮੈਂ ਉਹਨਾਂ ਨੂੰ ਬਲੌਕ ਕੀਤਾ ਹੋਇਆ ਕੁਛ। ਉਹਨਾਂ ਨੇ ਵੀ ਮੈਨੂੰ ਇਹ ਭਰੋਸਾ ਦਿੱਤਾ ਕਿ ਕਿਸੇ ਦੇ ਥਰੂ ਕਿ ਹਾਂ ਬਈ ਮੈਂ ਵੀ ਜੋ ਸੱਚ ਹੈ ਸੱਚ ਬੋਲਾਂਗਾ, ਮੈਂ ਝੂਠ ਤੇ ਨਹੀਂ ਖੜਾਂਗਾ ਬਿਲਕੁਲ। ਤੀਜੀ ਗੱਲ, ਹਾਈ ਕੋਰਟ ਦੇ ਬੜੇ ਸੀਨੀਅਰ ਐਡਵੋਕੇਟ ਹੈ ਏਪੀਐਸ ਦਿਓਲ ਸਾਹਿਬ, ਉਹਨਾਂ ਨੂੰ ਵੀ ਇਹ ਘਟਨਾ ਬਾਰੇ ਪਤਾ ਵੀ ਸਿਮਰਜੀਤ ਬੈਂਸ ਵੱਲੋਂ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਸਵੇਰੇ ਉਹਨਾਂ ਨੂੰ ਫੋਨ ਕਰਕੇ ਇਹ ਜਾਣਕਾਰੀ ਦਿੱਤੀ। ਸਿਮਰਜੀਤ ਬੈਂਸ ਨੇ ਲਾਸਟ ਜਦੋਂ ਗੁਰਦੇਵ ਸ਼ਰਮਾ ਦੇਬੀ ਜੀ ਦੇ ਘਰੇ ਗੱਲ ਕਰਦਾ ਸੀ, ਉਹ ਕਹਿੰਦਾ ਸੀ ਵੀ ਮੈਂ ਤੇਰੇ ਮਾਪਿਓ ਵਾਲੇ ਪਰਚੇ ਕੈਂਸਲ ਕਰਾ ਦਾਂਗਾ, ਤੂੰ ਮੇਰੇ ਮੁੰਡੇ ਦੀ ਜ਼ਮਾਨਤ ਕਰਾ ਦੇ। ਗੁਰਦੇਵ ਸ਼ਰਮਾ ਦੇਬੀ ਜੀ, ਕਮਲਜੀਤ ਸਿੰਘ ਕੜਵਲ, ਸਾਰਿਆਂ ਦੇ ਕਹਿਣ ਤੇ ਮੈਂ ਇੱਕ ਇੰਨਾ ਕੁ ਐਫੀਡੇਵਿਟ ਦਿੱਤਾ ਸੀ ਜਿੰਦੇ ਵਿੱਚ ਲਿਖਿਆ ਸੀ ਕਿ ਇਹ ਸਿਮਰਜੀਤ ਬੈਂਸ ਦਾ ਮੁੰਡਾ ਲਾਅ ਦਾ ਸਟੂਡੈਂਟ ਹੈ ਅਤੇ ਮੈਂ ਤਰਸ ਦੇ ਆਧਾਰ ਤੇ ਲਾਅ ਦੇ ਸਟੂਡੈਂਟ ਹੋਣ ਕਰਕੇ ਇਹਨੂੰ ਬੇਲ ਦਿੱਤੀ ਜਾਵੇ, ਜਿੰਦੇ ਕਰਕੇ ਇਹ ਆਪਣੀ ਸਟੱਡੀ ਕੰਟੀਨਿਊ ਰੱਖ ਸਕੇ।
ਇੱਥੇ ਇਹਨੇ ਗੁਰਦੇਵ ਸ਼ਰਮਾ ਦੇਬੀ ਜੀ ਦੇ ਘਰੇ ਬਹਿ ਕੇ ਇਹੀ ਗੱਲ ਮੰਨੀ ਸੀ ਕਿ ਹਾਂ, ਗੋਲੀਆਂ ਚੱਲੀਆਂ। ਜਿਹੜਾ ਮੈਂ ਸਿਮਰਜੀਤ ਬੈਂਸ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਵਾਇਆ, ਉਹਨੇ ਇਹ ਵੀ ਗੱਲ ਮੰਨੀ ਸੀ ਕਿ ਹਾਂ, ਗੋਲੀਆਂ ਚੱਲੀਆਂ, ਚੱਲ ਮੈਂ ਮਾਫੀ ਮੰਗ ਲੈਂਦਾ। ਫਿਰ ਸਿਮਰਜੀਤ ਬੈਂਸ ਨੇ ਮੇਰੇ ਮਦਰ ਫਾਦਰ ਤੋਂ ਵੀ ਫੋਨ ਕਰਕੇ ਮਾਫੀ ਮੰਗੀ ਸੀ ਆਪਣਾ ਮੁੰਡਾ ਬਚਾਉਣ ਵਾਸਤੇ। ਜਿੱਦਣ ਦੀ ਇਹਦੇ ਮੁੰਡੇ ਦੀ ਜ਼ਮਾਨਤ ਹਾਈ ਕੋਰਟ ਤੋਂ ਹੋਈ ਹੈ, ਮੈਂ ਹੁਣ ਇਹਦੇ ਮੁੰਡੇ ਦੀ ਜ਼ਮਾਨਤ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕਰਕੇ ਆਇਆ ਅੱਜ, ਕਿਉਂਕਿ ਘੁੰਮਣ ਬ੍ਰਦਰ ਵੀ ਬਹੁਤ ਰਿਸਪੈਕਟਡ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਬਹੁਤ ਗੁੱਸਾ ਹੈ ਕਿ ਇਹਨੇ ਇਹ ਵਾਹਿਯਾਤ ਘਟੀਆ ਹਰਕਤ ਕੀਤੀ ਹੈ ਸਿਮਰਜੀਤ ਬੈਂਸ ਨੇ, ਬਲਾਤਕਾਰੀ ਨੇ। ਪਲੱਸ ਗੁਰਦੇਵ ਸ਼ਰਮਾ ਦੇਬੀ ਜੀ ਨੂੰ ਵੀ ਇਸ ਗੱਲ ਦਾ ਗੁੱਸਾ ਹੈ ਕਿ ਇਹਨਾਂ ਨੇ ਇਹਨੇ ਜਿਹੜੀ ਇਹ ਘਟੀਆ ਹਰਕਤ ਕੀਤੀ। ਹੁਣ ਇਹ ਮੈਨੂੰ ਕੀ ਧਮਕੀਆਂ ਦੇ ਰਿਹਾ ਹੈ? ਇਹ ਮੈਨੂੰ ਧਮਕੀਆਂ ਦਵਾਉਂਦਾ ਵੱਡੇ ਨਾਮੀ ਗੈਂਗਸਟਰਾਂ ਦੀਆਂ ਕਿ ਮੇਰੇ ਉਹਨਾਂ ਨਾਲ ਸੰਬੰਧ ਨੇ। ਮੈਂ ਦੇਖੋ, ਜਿਹੜੇ ਇਹ ਨਾਮ ਮੇਰੇ ਅੱਗੇ ਲਿਆਂਦਾ, ਮੈਂ ਜ਼ਰੂਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਦੱਸੂੰਗਾ। ਮੈਂ ਲਾਈਵ ਦੇ ਵਿੱਚ ਨਹੀਂ ਦੱਸਣਾ ਚਾਹੁੰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰੀ ਉਹ ਨਾਮੀ ਗੈਂਗਸਟਰ ਨਾਲ ਮੇਰੀ ਪਰਸਨਲ ਦੁਸ਼ਮਣੀ ਪਵੇ, ਕਿਉਂਕਿ ਮੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਇਹ ਵੀਡੀਓ ਤੋਂ ਬਾਅਦ ਜੇ ਮੇਰੇ ਤੇ ਕੋਈ ਹਮਲਾ ਵੀ ਹੁੰਦਾ, ਉਹਦਾ ਜ਼ਿੰਮੇਵਾਰ ਵੀ ਸਿਮਰਜੀਤ ਬੈਂਸ ਤੇ ਉਹਦਾ ਮੁੰਡਾ ਅਜੇਪ੍ਰੀਤ ਬੈਂਸ ਹੋਣਗੇ। ਬਾਕੀ ਬੀਜੇਪੀ ਦੇ ਬਹੁਤ ਸੀਨੀਅਰ ਲੀਡਰ ਨੇ ਗੁਰਦੇਵ ਸ਼ਰਮਾ ਦੇਬੀ ਜੀ, ਮੈਂ ਛੇਤੀ ਚਾਹੂੰਗਾ ਮੈਂ ਉਹਨਾਂ ਨੂੰ ਨਾਲ ਲੈ ਕੇ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਾਂ ਬਈ ਇਹ ਸਿਮਰਜੀਤ ਬੈਂਸ ਇਹ ਘਟੀਆ ਜਿਹੜੀਆਂ ਹਰਕਤਾਂ ਤੇ ਉਤਰ ਆਇਆ ਬਲੈਕਮੇਲਿੰਗ ਦੀਆਂ ਤੇ ਥ੍ਰੈਟਿੰਗ ਦੀਆਂ। ਮੇਰੇ ਮਾਂ ਪਿਓ ਦੇ ਪਰਚੇ ਇਹ ਮੈਨੂੰ ਦਿਖਾ ਕੇ ਜੋ ਬਲੈਕਮੇਲ ਕਰ ਰਿਹਾ, ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਰਾ ਜਿਹੜਾ ਤਿੰਨ ਸੌ ਸੱਤ ਦਾ ਪਰਚਾ, ਉਹਦਾ ਚਲਾਨ ਪੇਸ਼ ਹੋ ਗਿਆ ਤੇ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਜਿਹੜੇ ਬਾਕੀ ਪੈਂਡਿੰਗ ਬੰਦੇ ਰਹਿੰਦੇ ਆ, ਉਹਨਾਂ ਦਾ ਚਲਾਨ ਵੀ ਤੁਸੀਂ ਫੌਰਨ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਮੇਰਾ ਉਹ ਵੀ ਚਲਾਨ ਪੇਸ਼ ਕਰਾਓ, ਤਾਂ ਜੋ ਮੈਂ ਇਹਨਾਂ ਨੂੰ ਬਲਾਤਕਾਰੀਆਂ ਨੂੰ ਸਜ਼ਾ ਦਵਾ ਸਕਾਂ। ਤੀਜੀ ਗੱਲ, ਹੁਣ ਤੁਸੀਂ ਸਾਰਿਆਂ ਨਾਲ ਮੈਂ ਇੰਨੀ ਗੱਲ ਕੀਤੀ, ਤੁਸੀਂ ਸਾਰੇ ਮੈਨੂੰ ਪੁੱਛੋਗੇ ਕਿ ਪ੍ਰਿੰਕਲ, ਤੇਰੇ ਕੋਲ ਕੋਈ ਸਬੂਤ ਹੈਗਾ ਵੀ ਉਹਨੇ ਬਲੈਕਮੇਲਿੰਗ ਕੀਤੀ ਹੈ? ਬਿਲਕੁਲ, ਤੁਹਾਡੀ ਤੁਹਾਡਾ ਪੁੱਛਣਾ ਫਰਜ਼ ਬਣਦਾ ਸੀ। ਮੈਂ ਸਬੂਤ ਵੀ ਨਾਲ ਲੈ ਕੇ ਆਇਆ। ਸਿਮਰਜੀਤ ਸਿੰਘ ਬੈਂਸ ਦਾ ਜਿਹੜਾ ਵਕੀਲ ਹੈ ਗਗਨਪ੍ਰੀਤ, ਜੋ ਕਿ ਸਿਮਰਜੀਤ ਬੈਂਸ ਦੇ ਪਰਮਜੀਤ ਜਿਨ੍ਹਾਂ ਨੇ ਬਲਾਤਕਾਰ ਦੀ ਕੰਪਲੇਂਟ ਦਿੱਤੀ, ਅੱਜ ਉਹ ਸੀਪੀ ਸਾਹਿਬ ਨੂੰ ਮਿਲਣ ਗਏ ਸੀ। ਸੀਪੀ ਸਾਹਿਬ ਸੀਐਮ ਸਾਹਿਬ ਨਾਲ ਮੀਟਿੰਗ ਹੋਣ ਕਰਕੇ ਉੱਥੇ ਮਿਲੇ ਨਹੀਂ। ਉਹਨਾਂ ਵੱਲੋਂ ਰੇਪ ਦੀ ਦਰਖਾਸਤ ਦਿੱਤੀ ਗਈ ਹੈ ਸਿਮਰਜੀਤ ਬੈਂਸ ਤੇ, ਤੇ ਵਿੱਚੇ ਗਗਨਪ੍ਰੀਤ ਦਾ ਨਾਮ ਹੈ ਜਿੰਨੇ ਸਬੂਤ ਮਿਟਾਏ ਆ। ਗਗਨਪ੍ਰੀਤ ਕੀ ਕਰਦਾ ਆ? ਗਗਨਪ੍ਰੀਤ ਦਾ ਆਧਾਰ ਕਾਰਡ ਲੱਗਿਆ ਹੋਇਆ, ਇਹ ਉਹਦੀ ਫੋਟੋ ਲੱਗੀ ਹੈ, ਇਹ ਥੱਲੇ ਉਹਦੇ ਸਾਈਨ ਹੈ। ਗਗਨਪ੍ਰੀਤ ਜਿਹੜਾ ਗੁਰਿੰਦਰਪਾਲ ਪੱਪੂ ਦਾ ਮੁੰਡਾ ਹੈ ਬਲੈਕਮੇਲਰ, ਉਹ ਮੈਨੂੰ ਇਹ ਪੇਪਰ ਭਿਜਵਾਉਂਦਾ ਆਪਣੇ ਸਾਈਨ ਮਾਰ ਕੇ ਥੱਲੇ, ਤੇ ਸਿਮਰਜੀਤ ਬੈਂਸ ਤੋਂ ਫੋਨ ਕਰਵਾਉਂਦਾ ਕਿ ਪਰਮਜੀਤ ਵਾਲੇ ਮੈਨੂੰ ਸਿਗਨੇਚਰ ਕਰਵਾ ਕੇ ਦੇ।
ਆ ਮੈਂ ਐਵੀਡੈਂਸ ਦੇ ਤੌਰ ਦੇ ਉੱਤੇ ਰੱਖੇ ਹੋਏ ਨੇ। ਇਹ ਮੈਂ ਹਾਈ ਕੋਰਟ ਦੇ ਵਿੱਚ ਵੀ ਦਊਂਗਾ, ਇੱਥੇ ਸੈਸ਼ਨ 'ਚ ਵੀ ਦਊਂਗਾ ਔਰ ਮੈਂ ਸਿਮਰਜੀਤ ਬੈਂਸ ਦੀ ਮੁੰਡੇ ਦੀ ਬੇਲ ਨੂੰ ਚੈਲੰਜ ਵੀ ਕਰਾਂਗਾ, ਜਿਹੜੀ ਇਹ ਬਲੈਕਮੇਲਰ ਨੇ ਮੈਨੂੰ ਬਲੈਕਮੇਲ ਕਰਕੇ ਉਹ ਐਫੀਡੇਵਿਟ ਲਿਆ ਸੀ ਕਿ ਮੈਂ ਤੇਰੇ ਮਾਪਿਓ ਦਾ ਪਰਚਾ ਕੈਨਸਲ ਕਰਾ ਦਾਂਗਾ। ਮੈਂ ਅੱਜ ਗੁਰਦੇਵ ਸ਼ਰਮਾ ਦੇਬੀ ਜੀ ਨੂੰ ਬੜਾ ਮਤਲਬ ਬੇਵਸ ਮਹਿਸੂਸ ਕੀਤਾ ਵੀ ਉਹ ਕਹਿੰਦੇ ਵੀ ਮੈਂ ਇਹਨੂੰ ਫੋਨ ਕਰ ਕਰਕੇ, ਇਹਨੂੰ ਬਲਾਤਕਾਰੀ ਇਹਨੂੰ ਫੋਨ ਕਰ ਕਰਕੇ ਕਹਿੰਦੇ ਮੈਂ ਪਰੇਸ਼ਾਨ ਹੋ ਗਿਆ ਵੀ ਇਹ ਬੰਦੇ ਦੀ ਕੋਈ ਜ਼ਬਾਨ ਨਹੀਂ, ਕੋਈ ਸਟੈਂਡ ਨਹੀਂ, ਕਿਹੜੀ ਇਹ ਨਸਲ ਦਾ ਬੰਦਾ ਮੈਨੂੰ ਨਹੀਂ ਪਤਾ। ਬੜੇ ਵੱਡੇ ਵੱਡੇ ਬੰਦਿਆਂ ਨੂੰ ਇਹਨੇ, ਏਪੀਐਸ ਦਿਓਲ ਕਿੰਨੇ ਸੀਨੀਅਰ ਵਕੀਲ ਨੇ, ਘੁੰਮਣ ਬ੍ਰਦਰ ਕਿੰਨੇ ਸੀਨੀਅਰ ਵਕੀਲ ਨੇ, ਇੱਥੇ ਐਡਵੋਕੇਟ ਸਿੱਬਲ ਸਾਹਿਬ ਨੇ, ਇੱਥੇ ਐਡਵੋਕੇਟ ਨਾਰੰਗ ਸਾਹਿਬ ਨੇ, ਕਿੰਨੇ ਵੱਡੇ ਵੱਡੇ ਬੰਦੇ ਇਸ ਗੱਲ ਦੀ ਉਹਨਾਂ ਨੂੰ ਦੁੱਖ ਹੋਇਆ। ਮੈਂ ਇਹ ਗੱਲ ਬਿਨਾਂ ਐਵੀਡੈਂਸ ਤੋਂ ਨਹੀਂ ਕਰਦਾ ਪਿਆ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਮੈਂ ਤੁਹਾਨੂੰ ਮੇਲ ਵੀ ਪਾਈ ਹੋਈ ਹੈ, ਮੈਂ ਤੁਹਾਨੂੰ ਸਪੀਡ ਪੋਸਟ ਰਾਹੀਂ ਵੀ ਕਰਾਇਆ ਹੋਇਆ ਸਾਰਾ, ਮੇਰੀ ਐਕਸ਼ਨ ਲਓ ਸਾਰੀ ਕੰਪਲੇਂਟ ਦੇ ਉੱਤੇ। ਮੈਂ ਸਾਰੇ ਪੁਖਤਾ ਸਬੂਤ ਦਊਂਗਾ ਬਲੈਕਮੇਲਿੰਗ ਦੇ। ਮੈਂ ਹਵਾ ਦੇ ਵਿੱਚ ਗੱਲਾਂ ਨਹੀਂ ਕਰਦਾ। ਮੇਰੇ ਕੋਲ ਸਿਮਰਜੀਤ ਬੈਂਸ ਦੀ ਹਰ ਇੱਕ ਵੀਡੀਓ ਰਿਕਾਰਡਿੰਗ ਪਈ ਹੈ, ਹਰ ਇੱਕ ਆਡੀਓ ਰਿਕਾਰਡਿੰਗ ਪਈ ਹੈ, ਮੇਰੇ ਕੋਲ ਇੱਕ ਇੱਕ ਸਬੂਤ ਹੈ। ਮੈਂ ਆਪਣੇ ਤਿੰਨ ਸੌ ਸੱਤ ਦੇ ਮੁਕੱਦਮੇ ਦੇ ਵਿੱਚ ਇਹਨੂੰ ਸਜ਼ਾ ਕਰਾਉਣੀ ਚਾਹੁੰਦਾ, ਕਿਉਂਕਿ ਸਾਰੇ ਲੁਧਿਆਣੇ ਨੂੰ ਪਤਾ, ਸਾਰੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੈ ਕਿ ਹਾਂ, ਇਸ ਬੰਦੇ ਨੇ ਫਾਇਰਿੰਗ ਕੀਤੀ ਸੀ, ਗੋਲੀਆਂ ਚਲਾਈਆਂ ਸੀ। ਸੋ ਮੈਂ ਕਹਿੰਦਾ ਮੈਨੂੰ ਇਹ ਬਾਰ-ਬਾਰ ਮੇਰੇ ਮਦਰ ਫਾਦਰ ਦੇ ਪਰਚੇ ਦਿਖਾ ਕੇ ਮੈਨੂੰ ਡਿਸਅਪਾਇੰਟਡ ਕਰਦਾ, ਮੈਨੂੰ ਬਲੈਕਮੇਲ ਕਰਦਾ। ਮੈਂ ਤੁਹਾਨੂੰ ਮੰਗ ਕਰਦਾ ਸਾਰੇ ਪ੍ਰਸ਼ਾਸਨ ਨੂੰ ਕਿ ਤੁਸੀਂ ਜਿਹੜੀਆਂ ਗੱਲਾਂ ਮੈਂ ਅੱਜ ਸੋਸ਼ਲ ਮੀਡੀਆ ਤੇ ਆ ਕੇ ਕਹੀਆਂ, ਮੈਂ ਇਹਦੀ ਜਿਹੜੀ ਕੰਪਲੇਂਟ ਹੈ ਸਤਾਈ ਦੋ ਨੂੰ ਮਾਨਯੋਗ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਕੁਲਦੀਪ ਸਿੰਘ ਚਹਿਲ ਜੀ ਨੂੰ ਮੈਂ ਸਪੀਡ ਪੋਸਟ ਰਾਹੀਂ ਭੇਜੀ ਹੋਈ ਹੈ। ਆਲਰੇਡੀ ਮੈਂ ਸਤਾਈ ਦੋ ਨੂੰ ਉਹਨਾਂ ਨੂੰ ਭੇਜੀ ਹੋਈ ਹੈ, ਸੀਐਮ ਸਾਹਿਬ ਨੂੰ ਵੀ ਭੇਜੀ ਹੋਈ ਹੈ, ਡੀਜੀਪੀ ਸਾਹਿਬ ਨੂੰ ਵੀ ਭੇਜੀ ਹੋਈ ਹੈ। ਪਰਮਜੀਤ ਕੌਰ ਦੇ ਉੱਤੇ ਵੀ ਇਹ ਬੜੀ ਛੇਤੀ ਹਮਲਾ ਕਰਨਗੇ। ਜਿਹੜੀ ਬਲਾਤਕਾਰ ਪੀੜਿਤ ਮਹਿਲਾ ਪਰਮਜੀਤ ਕੌਰ, ਉਸ ਤੇ ਵੀ ਇਹ ਬਹੁਤ ਛੇਤੀ ਹਮਲਾ ਕਰਨਗੇ, ਕਿਉਂਕਿ ਉਹ ਆਪਣੀ ਬਲਾਤਕਾਰ ਦਾ ਪਰਚਾ ਦਰਜ ਕਰਵਾਉਣ ਵਾਸਤੇ ਅੱਜ ਵੀ ਪੁਲਿਸ ਕਮਿਸ਼ਨਰ ਲੁਧਿਆਣਾ ਕੋਲ ਗਈ ਸੀ। ਸੋ ਮੇਰੀ ਬੇਨਤੀ ਹੈ, ਦੇਖੋ ਮੈਂ ਬਿਜ਼ਨਸਮੈਨ ਬੰਦਾ, ਮੈਂ ਆਪਦਾ ਕੰਮ ਕਰਨਾ ਚਾਹੁੰਦਾ। ਮੈਨੂੰ ਮੇਰੇ ਦਿਮਾਗ 'ਚ ਇਹ ਗੱਲ ਸੀ, ਜਿਸ ਕਰਕੇ ਮੈਂ ਕੜਵਲ ਸਾਹਿਬ ਦੇ ਸੱਦੇ ਤੇ ਗੁਰਦੇਵ ਸ਼ਰਮਾ ਦੇਬੀ ਜੀ ਦੇ ਘਰ ਗਿਆ। ਪਰ ਮੈਂ ਗੁਰਦੇਵ ਸ਼ਰਮਾ ਦੇਬੀ ਜੀ ਬੜੇ ਸੀਨੀਅਰ ਲੀਡਰ ਨੇ, ਬੀਜੇਪੀ Punjab ਦੇ ਖਜ਼ਾਨਚੀ ਨੇ, ਮੈਂ ਉਹਨਾਂ ਨੂੰ ਗਲਤ ਨਹੀਂ ਕਹਿੰਦਾ। ਉਹ ਅੱਜ ਮੈਨੂੰ ਠੋਕ ਕੇ ਹੁਣ ਤੱਕ ਵੀ ਇਹ ਫੋਨ ਤੇ ਕਹਿ ਰਹੇ ਸੀ ਕਿ ਪ੍ਰਿੰਕਲ ਤੇਰੇ ਨਾਲ ਖੜਾ ਮੈਂ, ਜੇ ਸਿਮਰਜੀਤ ਬੈਂਸ ਨੇ ਤੇਰੇ ਮਦਰ ਫਾਦਰ ਵਾਲੀਆਂ ਐਫ ਆਈ ਆਰ ਦਿੱਤੀਆਂ ਤੇ ਮੈਂ ਠੋਕ ਕੇ ਕੋਰਟ 'ਚ ਵੀ ਕਹੂੰਗਾ, ਜਿੱਥੇ ਤੂੰ ਕਹੇਂਗਾ ਕਹੂੰਗਾ ਵੀ ਹਾਂ, ਇਹ ਪਰਚੇ ਇੰਨੇ ਦਰਜ ਕਰਾਏ ਆ ਤੇ ਇੰਨੇ ਦਿੱਤੇ, ਇਸ ਚੀਜ਼ ਦੇ ਐਵੀਡੈਂਸ ਹੈ। ਤੇ ਮੈਂ ਸਿਮਰਜੀਤ ਬੈਂਸ ਨੂੰ ਵੀ ਕਹਾਂਗਾ, ਜਦੋਂ ਸਿਮਰਜੀਤ ਬੈਂਸ ਉੱਥੇ ਬੈਠਾ ਸੀ ਨਾ, ਤੇ ਜਦੋਂ ਉਹ ਕਹਿੰਦਾ ਸੀ ਕਿ ਮੇਰੇ ਮੁੰਡੇ ਦਾ ਭੀਖ ਮੰਗਦਾ ਸੀ ਮੇਰੇ ਕੋਲੋਂ ਕਿ ਮੇਰੇ ਮੁੰਡੇ ਦਾ ਐਫੀਡੇਵਿਟ ਦੇ ਦੇ ਮੈਨੂੰ, ਏਦਾਂ ਭੀਖ ਮੰਗਦਾ ਸੀ, ਭਿਖਾਰੀਆਂ ਨਾਲੋਂ ਵੀ ਗਿਆ ਗੁਜ਼ਰਿਆ, ਉਹ ਭੀਖ ਮੰਗਦਾ ਸੀ।
ਤੇ ਉਦੋਂ ਉਹਨੇ ਇੱਕ ਗੱਲ ਕਹੀ ਸੀ ਆਪਣੀ ਮਾਂ ਦਾ ਨਾਂ ਲੈ ਕੇ, ਕਹਿੰਦਾ ਮੈਂ ਮਾਂ ਫਲਾਣਾ ਹੋਵਾਂ ਜੇ ਗੱਦਾਰੀ ਕਰਾਂ। ਤੁਸੀਂ ਸਮਝੋ ਵੀ ਉਹਨੇ ਕੀ ਕਿਹਾ ਹੋਊਗਾ। ਤੇ ਮੈਂ ਵੀਡੀਓ ਰਾਹੀਂ ਕਹਿੰਦਾ ਵੀ ਤੂੰ ਵਾਕਈ ਜਿਹੜੀ ਗਾਲ ਆਪਣੀ ਮਾਂ ਨੂੰ ਕੱਢੀ ਸੀ, ਤੇਰੀ ਮਾਂ ਨੂੰ ਉਹ ਗੱਲ ਲੱਗ ਗਈ, ਪੂਰੀ ਹੋ ਗਈ। ਸ਼ਰਮ ਆਣੀ ਚਾਹੀਦੀ ਹੈ ਤੈਨੂੰ। ਤੂੰ ਮੈਂ ਦੇਖ, ਮੈਂ ਮੈਂ ਆਪਦਾ ਕੰਮ ਕਰਦਾ, ਕਾਰੋਬਾਰ ਕਰਦਾ, ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਠੀਕ ਹੈ, ਮੈਨੂੰ ਘੁੰਮਣ ਬ੍ਰਦਰਸ ਨੇ ਥੋੜਾ ਅਵੇਅਰ ਕੀਤਾ ਸੀ ਵੀ ਇਹ ਤੇਰੇ ਤੇ ਹਮਲਾ ਕਰੂਗਾ, ਤੂੰ ਥੋੜਾ ਅਲਰਟ ਰਹਿਣਾ ਬੇਟਾ। ਮੈਂ ਉਸ ਕਰਕੇ ਥੋੜਾ ਆਪਦਾ ਅਲਰਟ ਹੋ ਕੇ ਤਰੀਕੇ ਨਾਲ ਚੱਲਦਾ, ਕਿਉਂਕਿ ਪਿਛਲੇ ਦਿਨਾਂ 'ਚ ਵੀ ਤੁਹਾਨੂੰ ਪਤਾ ਵੀ ਮੇਰੇ ਕੋਲੋਂ ਸੀਏ ਸਟਾਫ ਵਾਲਿਆਂ ਨੇ ਦੋ ਦਿਨ ਪੁੱਛਗਿੱਛ ਕੀਤੀ। ਮੈਂ ਸੱਚਾ ਸੀ, ਮੈਂ ਉਹਨਾਂ ਦੇ ਇੱਕ ਬੁਲਾਏ ਤੇ ਗਿਆ, ਜਾ ਕੇ ਆਪਣੇ ਸਾਰੇ ਡਾਕੂਮੈਂਟ ਦਿੱਤੇ, ਮੈਂ ਕੀ ਕਾਰੋਬਾਰ ਕਰਦਾ, ਕਿੱਥੇ ਰਹਿਣਾ, ਕੀ ਮੇਰਾ ਘਰ ਹੈ, ਕੀ ਮੇਰੀ ਜਾਇਦਾਦ ਹੈ, ਕੀ ਮੇਰੀਆਂ ਗੱਡੀਆਂ, ਮੈਂ ਸਾਰੇ ਆਪਣੇ ਪੁਖਤੇ ਸਬੂਤ ਦਿੱਤੇ। ਮੈਂ ਕਿਸੇ ਗੱਲ ਤੋਂ ਨਹੀਂ ਭੱਜਦਾ, ਮੈਂ ਸੱਚਾ ਬੰਦਾ, ਮੈਂ ਸੱਚ ਤੇ ਖੜਾ। ਮੈਂ ਸਿਮਰਜੀਤ ਬੈਂਸ ਤੇਰੇ ਤੋਂ ਡਰਨ ਵਾਲਾ ਨਹੀਂ। ਤੂੰ ਇਹ ਭੁੱਲ ਜਾ ਕਿ ਮੈਂ ਤੇਰੇ ਤੋਂ ਡਰ ਜਾਊਂਗਾ। ਮੈਂ ਵੀਡੀਓ ਪਾਣੀ ਨਹੀਂ ਚਾਹੁੰਦਾ ਸੀ, ਮੈਂ ਵੀਡੀਓ ਨਹੀਂ ਪਾਣੀ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਨਾ ਮੈਂ ਕੰਟਰੋਵਰਸੀ ਦਾ ਹਿੱਸਾ ਨਾ ਬਣਾ, ਮੈਂ ਆਪਦੇ ਸ਼ੂ ਆਰਟ ਵਾਲੇ ਕੰਮ ਦੇ ਵਿੱਚ ਹੀ ਬਿਜ਼ੀ ਰਵਾਂ। ਮੈਂ ਆਪਦੇ ਜੇ ਮੈਂ ਕੰਮ ਕਰਨ 'ਚ ਲੱਗਿਆ, ਮੈਂ ਕੰਮ ਹੀ ਕਰਾਂ। ਪਰ ਤੂੰ ਤੂੰ ਮੈਨੂੰ ਜਿਹੜੀਆਂ ਗੈਂਗਸਟਰਾਂ ਦੀਆਂ ਤੇ ਬਲਾਤਕਾਰੀਆਂ ਧਮਕੀਆਂ ਦਵਾਨਾ, ਮੈਂ ਤੇਰੀਆਂ ਧਮਕੀਆਂ ਤੋਂ ਪਰੇਸ਼ਾਨ ਆ, ਮੈਂ ਤੇਰੇ ਤੋਂ ਬਹੁਤ ਪਰੇਸ਼ਾਨ ਆ। ਹੁਣ ਮੈਂ ਤੈਨੂੰ ਅੱਜ ਇੱਕ ਹੋਰ ਗੱਲ ਕਹਿਣਾ, ਤੂੰ ਮੇਰੇ ਮਾਪਿਓ ਦੇ ਪਰਚੇ ਕਰਾਏ, ਤੂੰ ਰੱਬ ਦੀ ਰੱਬ ਦੀ ਕਚਹਿਰੀ ਦੇ ਵਿੱਚ ਨਹੀਂ ਬਚੇਗਾ। ਜਦੋਂ ਪਰਮਾਤਮਾ ਦੀ ਲਾਠੀ ਚੱਲਣੀ ਹੈ ਨਾ, ਤੇਰਾ ਅੰਤ ਹੋ ਜਾਣਾ। ਮੈਂ ਤਾਂ ਪਰਚੇ ਕੈਨਸਲ ਕਰਾ ਲੂੰਗਾ। ਅੱਗੇ ਵੀ ਮੇਰੀ ਬਹੁਤ ਮਦਦ ਕੀਤੀ ਹੈ ਹਰੀਸ਼ ਰਾਏ ਢਾਂਡਾ ਜੀ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਮੇਰੀ ਬਹੁਤ ਮਦਦ ਕੀਤੀ ਉਹਨਾਂ ਨੇ। ਜਿੱਥੇ ਆਪਣੇ ਵੀ ਵਿੱਚ ਗੱਦਾਰੀ ਕਰਕੇ ਸੀ, ਉੱਥੇ ਉਹਨਾਂ ਨੇ ਆਊਟ ਆਫ ਵੇ ਜਾ ਕੇ ਢਾਂਡਾ ਸਾਹਿਬ ਨੇ ਮੇਰੀ ਮਦਦ ਕੀਤੀ, ਮੇਰੇ ਪਰਚੇ ਕੈਨਸਲ ਕਰਾਏ। ਮੈਂ ਕਦੀ ਜ਼ਿੰਦਗੀ 'ਚ, ਜੇ ਬੰਦਾ ਮੇਰੇ ਜ਼ਿੰਦਗੀ 'ਚ ਇੱਕ ਵਾਰੀ ਕੰਮ ਆਵੇ, ਮੈਂ ਕਦੀ ਵੀ ਉਹ ਬੰਦੇ ਦਾ ਅਹਿਸਾਨ ਨਹੀਂ ਭੁੱਲਦਾ। ਪਰ ਜੋ ਤੂੰ ਹਰਕਤਾਂ ਸਿਮਰਜੀਤ ਬੈਂਸ ਬਲਾਤਕਾਰੀਏ ਕਰ ਰਿਹਾ ਨਾ, ਤੂੰ ਪਰਮਾਤਮਾ ਦੀ ਕਚਹਿਰੀ 'ਚ ਨਹੀਂ ਬਚੇਗਾ। ਤੇ ਮੈਂ ਸੀਐਮ ਸਾਹਿਬ ਤੁਹਾਨੂੰ ਬੇਨਤੀ ਕਰਦਾ ਵੀ ਮੇਰੇ ਕੇਸ ਦੀ ਤੁਸੀਂ ਸਹੀ ਢੰਗ ਨਾਲ ਇੱਕ ਸਿੱਟ ਬਣਾ ਕੇ ਇਨਵੈਸਟੀਗੇਸ਼ਨ ਕਰਾ ਦਿਓ, ਤਾਂ ਜੋ ਇਹ ਬੰਦਾ ਮੈਨੂੰ ਬਾਰ-ਬਾਰ ਬਲੈਕਮੇਲ ਨਾ ਕਰੇ। ਮੈਂ ਕਾਰੋਬਾਰੀ ਬੰਦਾ, ਮੈਂ ਆਪਦਾ ਕੰਮ ਕਰਨਾ ਚਾਹੁੰਦਾ। ਇਹ ਬੰਦਾ ਮੈਨੂੰ ਹਰਾਸ ਕਰ ਰਿਹਾ, ਇਹ ਬੰਦਾ ਮੈਨੂੰ ਪਰੇਸ਼ਾਨ ਕਰ ਰਿਹਾ। ਇਸ ਗੱਲ ਦੇ ਗਵਾਹ ਗੁਰਦੇਵ ਸ਼ਰਮਾ ਦੇਬੀ ਜੀ ਨੇ, ਜਿਹੜੇ Punjab ਦੇ ਖਜ਼ਾਨਚੀ ਨੇ, ਏਪੀਐਸ ਦਿਓਲ ਨੇ, ਘੁੰਮਣ ਬ੍ਰਦਰਸ ਨੇ, ਹਰਿੰਦਰ ਨਾਰੰਗ ਐਡਵੋਕੇਟ ਸਾਹਿਬ, ਐਡਵੋਕੇਟ ਸਿੱਬਲ ਸਾਹਿਬ ਨੇ, ਹੋਰ ਲੁਧਿਆਣੇ ਦੇ ਬੜੇ ਮੋਹਤਬਰ ਗੌਰਵਜੀਤ ਗੋਰਾ ਵੀ ਇਸ ਗੱਲ ਦਾ ਗਵਾਹ ਏ। ਇਹ ਸਾਰੇ ਬਾਰ-ਬਾਰ ਕਹਿੰਦੇ ਆ ਵੀ ਇਹ ਪ੍ਰਿੰਕਲ ਨਾਲੇ ਬੰਦਾ ਬਾਰ-ਬਾਰ ਬਦਤਮੀਜ਼ੀ ਕਰ ਰਿਹਾ, ਇਹ ਮੈਨੂੰ ਪਰੇਸ਼ਾਨ ਕਰ ਰਿਹਾ। ਪਰ ਮੈਂ ਹੁਣ ਇੱਕ ਗੱਲ ਦਾ ਇਹ ਵੀਡੀਓ ਰਾਹੀਂ ਵੀ ਐਲਾਨ ਕਰਦਾ, ਮੈਂ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਮਰ ਜਾਵਾਂਗਾ, ਮੈਂ ਇਸ ਬੰਦੇ ਨਾਲ ਰਾਜੀਨਾਮਾ ਨਹੀਂ ਕਰਾਂਗਾ, ਨਾ ਮੈਂ ਆਪਣੀ ਜ਼ੁਬਾਨ ਤੋਂ ਭੱਜਾਂਗਾ। ਇਹ ਬੰਦੇ ਨੂੰ ਮੈਂ ਸਜ਼ਾ ਕਰਾ ਕੇ ਰਹੂੰਗਾ। ਜੇ ਮੈਂ ਕਹਿੰਦਾ ਇਹ ਬੰਦਾ ਮੇਰੇ ਤੇ ਦਸ ਪਰਚੇ ਹੋਰ ਦਰਜ ਕਰਾ ਲਵੇ ਬਲਾਤਕਾਰੀਆ ਸਿਮਰਜੀਤ ਬੈਂਸ, ਪਰ ਮੈਂ ਇਹਨੂੰ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਸਜ਼ਾ ਕਰਾ ਕੇ ਰਹੂੰਗਾ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਰਾ ਨੰਬਰ ਛਿਆਨਵੇਂ ਚਾਰ ਤਿੰਨ ਜ਼ੀਰੋ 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 ਅਠਾਸੀ ਹੈ, ਤੁਸੀਂ ਕਿਸੇ ਸੀਨੀਅਰ ਅਧਿਕਾਰੀ ਦੀ ਡਿਊਟੀ ਲਾਓ, ਮੈਂ ਕੰਪਲੇਂਟ ਦਿੱਤੀ ਹੋਈ ਹੈ, ਮੇਰੀ ਕੰਪਲੇਂਟ ਦੇ ਉੱਤੇ ਫੌਰਨ ਐਕਸ਼ਨ ਲਿਆ ਜਾਵੇ। ਇੰਨੀ ਗੱਲ ਕਹਿੰਦਾ ਹੋਇਆ ਤੁਹਾਡਾ ਧੰਨਵਾਦ ਕਰਦਾ। Thank you.